ਮਹਾਰਾਜ ਝੋਲੀਆਂ ਭਰਦੇ ਨੇ, ਫਕੀਰ ਏਡੇ ਨੇ ਵੀ ਇੱਕ ਵਾਰ ਜਲੰਧਰ ਦਾ ਇਲਾਕਾ ਕਰਤਾਰਪੁਰ, ਬਗੀਚੇ ਵਿੱਚ ਟਹਿਲਦੇ ਨੇ, ਹਜੇ ਬਚਪਨ ਹੈ, ਉਹ ਹਵਾ ਆਈ ਤੇ ਕਲੀਆਂ ਵਾਲਾ ਚੋਲਾ ਸੀ। ਆਪਾਂ ਜਦੋਂ ਇਤਿਹਾਸਕ ਸਥਾਨਾਂ ਤੇ ਗੁਰਾਂ ਦੇ ਲਿਬਾਸ ਵੇਖਦੇ ਹਾਂ ਤੇ ਬਹੁਤ ਘੇਰਾ ਵੱਡਾ ਹੁੰਦਾ ਉਹਨਾਂ ਦਾ, ਅੱਜ ਵੀ ਕਈ ਥਾਈਂ ਲਿਬਾਸ ਮਿਲਦੇ ਨੇ, ਕਲੀਆਂ ਹੁੰਦੀਆਂ ਨੇ। ਹੁਣ ਜਦੋਂ ਹਵਾ ਆਈ ਤੇ ਚੋਲਾ ਜਿਹੜਾ ਸੀ ਉਹ ਉੱਡਿਆ ਤੇ ਅਚਾਨਕ ਇੱਕ ਫੁੱਲ ਦੀ ਡਾਲੀ ਨਾਲ ਟਕਰਾਇਆ। ਕੋਮਲ ਫੁੱਲ ਸੀ, ਟੁੱਟ ਕੇ ਧਰਤੀ ਤੇ ਡਿੱਗਿਆ, ਪੱਤੀ ਪੱਤੀ ਹੋ ਕੇ ਮਿੱਟੀ ਹੋ ਗਿਆ, ਖਿਲਰ ਗਿਆ। ਏਡੇ ਦਰਵਿਤ ਹਿਰਦੇ ਵਾਲੇ ਸਨ ਗੁਰੂ ਹਰਿਰਾਏ ਸਾਹਿਬ, ਉੱਥੇ ਖਲੋਤੇ ਤੇ ਬਹੁਤ ਵੈਰਾਗ ਵਿੱਚ ਆ ਗਏ ਵੀ ਫੁੱਲ ਵਿੱਚ ਸੱਤਾ ਨਹੀਂ ਰਹੀ, ਫੁੱਲ ਟੁੱਟ ਕੇ ਡਿੱਗ ਪਿਆ ਹੈ। ਦਾਦਾ ਗੁਰੂ ਹਰਗੋਬਿੰਦ ਸਾਹਿਬ ਵੇਖਦੇ ਨੇ ਵੀ ਸਾਡਾ ਖੁਸ਼ ਦਿਲ ਕੋਮਲ ਚਿੱਤ ਪੋਤਰਾ ਬੜਾ ਗੰਭੀਰ ਹੈ। ਪੁੱਛਿਆ, ਲਾਲ ਜੀ ਕੀ ਹੋਇਆ? ਕਹਿੰਦੇ, ਮਹਾਰਾਜ ਆ ਫੁੱਲ ਸਾਡੇ ਜਾਮੇ ਨਾਲ ਟਕਰਾ ਕੇ ਟੁੱਟ ਗਿਆ, ਸਾਨੂੰ ਠੀਕ ਨਹੀਂ ਲੱਗਾ, ਡਾਲੀ ਤੋਂ ਜੁਦਾ ਹੋ ਗਿਆ ਹੈ। ਹੁਣ ਇਹ ਕੋਮਲਤਾ ਦੀ ਹੱਦ ਹੈ ਤੇ ਤੁਸੀਂ ਇਹ ਨਾ ਸਮਝਿਓ ਵੀ ਕਿ ਧਰਮੀ ਲੋਕ ਇਕੱਲੇ ਕੋਮਲ ਹੀ ਹੁੰਦੇ ਨੇ, ਕਠੋਰ ਵੀ ਹੁੰਦੇ ਨੇ ਨਾਲ ਨਾਲ। ਕਈ ਇੱਥੇ ਤਰਕ ਸਾਧਣਗੇ, ਅੱਛਾ ਜੀ ਜੇ ਫੁੱਲ ਟੁੱਟੇ ਦਾ ਇੰਨਾ ਵੈਰਾਗ ਹੈ ਤੇ ਤੁਸੀਂ ਤੋੜ ਤੋੜ ਫੁੱਲ ਗੁਰੂ ਤੇ ਹੀ ਵਰਖਾ ਕਰਦੇ ਹੋ। ਇਹ ਤਾਂ ਨਹੀਂ ਆਖਿਆ ਗਿਆ ਧਰਮ ਵਿੱਚ ਵੀ ਤੂੰ ਨਿਰਾ ਕੋਮਲ ਹੀ ਚਾਹੀਦਾ ਹੈ। ਇਹ ਤੇ ਫਕੀਰੀ ਦਾ ਪੱਖ ਦੱਸ ਰਿਹਾ ਮੈਂ, ਕੋਈ ਬੁਰਾਈ ਨਹੀਂ ਹੈ ਫੁੱਲ ਤੋੜ ਕੇ ਗੁਰੂ ਨੂੰ ਨਿਸ਼ਾਵਰ ਕਰਨ ਵਿੱਚ। ਉੱਦਾਂ ਵੀ ਬਨਸਪਤੀ ਤੌਰ ਤੇ ਤੋੜ ਕੇ ਖਾਂਦੇ ਹੀ ਹੋ ਤੁਸੀਂ ਫਲ ਫੁੱਲ ਸਬਜ਼ੀਆਂ। ਖੈਰ, ਜਿੱਥੇ ਵੀਰ ਰਸੀ ਬਾਤ ਹੈ ਉੱਥੇ ਇਨਸਾਨੀਅਤ ਦੇ ਦੁਸ਼ਮਣਾਂ ਨੂੰ ਗੁਰੂ ਮਿਟਾਉਂਦਾ ਵੀ ਹੈ। ਕਈ ਜੰਗਾਂ ਲੜੀਆਂ ਗੁਰੂ ਹਰਗੋਬਿੰਦ ਸਾਹਿਬ ਨੇ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ, ਉਹ ਵੀ ਜ਼ਰੂਰੀ ਹੈ। ਜੇ ਦੁਸ਼ਮਣਾਂ ਨੂੰ ਨਹੀਂ ਮਿਟਾਓਗੇ ਉਹ ਇਨਸਾਨੀਅਤ ਨੂੰ ਮਿਟਾਉਣਗੇ। ਤੋ ਗੁਰੂ ਕੋਮਲ ਵੀ ਬੜਾ ਹੈ ਤੇ ਗੁਰੂ ਸਾਹਸੀ ਵੀ ਬੜਾ ਹੈ। ਕੋਮਲ ਉਦੋਂ ਬਣਨਾ ਜਦੋਂ ਕੋਈ ਫੁੱਲ ਬਣ ਕੇ ਮਿਲੇ, ਉਦੋਂ ਫੁੱਲ ਬਣ ਜਾਓ। ਜੇ ਕੋਈ ਤੋੜਨ ਆਵੇ ਫੁੱਲ ਨੂੰ, ਫਿਰ ਕੰਡੇ ਬਣ ਕੇ ਟੱਕਰਨਾ ਪੈਂਦਾ ਹੈ। ਇਹ ਸਿਧਾਂਤ ਹੈ ਸਿੱਖ ਧਰਮ ਦਾ। ਇਹਨੂੰ ਮੀਰੀ ਪੀਰੀ ਵੀ ਆਂਹਦੇ ਨੇ। ਮੀਰੀ ਸ਼ਕਤੀ, ਸਾਹਸ, ਕਠੋਰਤਾ ਤੇ ਪੀਰੀ ਭਗਤੀ, ਕੋਮਲਤਾ, ਦਰਵਿਤ ਹਿਰਦਾ, ਦਇਆ ਵਾਲਾ। ਪੀਰੀ ਚੋਂ ਲੰਗਰ ਚੱਲਦਾ, ਮੀਰੀ ਚੋਂ ਤੇਗ ਚੱਲਦੀ ਹੈ। ਇੱਕ ਦੇਗ ਹੈ, ਦੂਸਰੀ ਤੇਗ ਹੈ। ਤੋ ਇਹ ਸਿਧਾਂਤ ਪ੍ਰਚਲਿਤ ਹੈ ਸਿੱਖੀ ਦਾ।
ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੇ ਜਿਹੜਾ ਉੱਥੇ ਉਪਦੇਸ਼ ਦਿੱਤਾ ਨਾ, ਜੇ ਮਨੁੱਖਤਾ ਇਸ ਨੂੰ ਧਾਰ ਲਵੇ ਤੇ ਹੋ ਸਕਦਾ ਹੈ ਦੁਨੀਆ ਤੇ ਕੋਈ ਵੀ ਜ਼ੁਲਮ ਨਾ ਕਰੇ। ਹਰ ਕੋਈ ਚਾਦਰ ਵੇਖ ਕੇ ਪੈਰ ਪਸਾਰੇ, ਆਪਣੀ ਡਿਊਟੀ ਨੂੰ ਸਮਝੇ। ਮਹਾਰਾਜ ਕਹਿੰਦੇ, ਲਾਲ ਜੀ, ਤੁਹਾਡਾ ਜਾਮਾ ਬੜਾ ਪਵਿੱਤਰ ਹੈ, ਇਹਦਾ ਦਾਇਰਾ ਵੀ ਬਹੁਤ ਵੱਡਾ ਹੈ। ਹੁਣ ਜਦੋਂ ਖਿੰਡਦਾ ਹੈ ਨਾ ਸਾਂਭੀਏ ਤੇ ਦੂਰ ਤੱਕ ਖਿਲਰਦਾ ਹੈ, ਜਾਣੇ ਅਣਜਾਣੇ ਵਿੱਚ ਵਸਤੂਆਂ ਨੂੰ ਨੁਕਸਾਨ ਪਹੁੰਚਾ ਦਿੰਦਾ ਹੈ। ਤੋ ਭਾਵ ਇਹ ਹੈ ਵੀ ਜੇ ਜਾਮਾ ਪਹਿਨਣਾ ਹੈ, ਜ਼ਿੰਮੇਵਾਰੀ ਵੀ ਓਡੀ ਵੱਡੀ ਹੈ, ਇਹਨੂੰ ਸਾਂਭਣਾ ਵੀ ਹੈ। ਇਹਦਾ ਅੰਤਰੀ ਪੱਖ ਕੀ ਹੈ? ਜੇ ਵਾਹਿਗੁਰੂ ਤੁਹਾਨੂੰ ਤਾਕਤ ਦੇ ਦਿੰਦਾ ਹੈ ਨਾ, ਰੁਤਬਾ ਦੇ ਦਿੰਦਾ ਹੈ, ਤੋ ਕਦਰ ਕਰਦੇ ਹੋਏ ਆਪਣੀ ਤਾਕਤ ਨੂੰ ਸੰਕੋਚ ਕੇ ਵਰਤੋ, ਕਿਧਰੇ ਤੁਹਾਡੇ ਕਰਕੇ ਕਿਸੇ ਨੂੰ ਤਕਲੀਫ ਨਾ ਆਵੇ, ਕਿਸੇ ਨਾਲ ਧੱਕਾ ਜ਼ੋਰੀ ਨਾ ਹੋ ਜਾਵੇ। ਜਿੰਨੀ ਤਾਕਤ ਵਧੇਰੇ ਹੋਵੇਗੀ, ਓਨੀ ਜ਼ਿੰਮੇਵਾਰੀ ਵਿਚਰਨ ਦੀ ਵੀ ਤੁਹਾਡੀ ਹੋਸ਼ ਵਿੱਚ ਵੱਧ ਜਾਵੇਗੀ। ਤੋ ਰੁਤਬੇ ਵਾਹਿਗੁਰੂ ਦੇ ਦਿੰਦਾ ਹੈ। ਰੁਤਬਾ ਮਿਲ ਜਾਵੇ ਤੇ ਲੋਕਾਂ ਦਾ ਭਲਾ ਕਰੋ, ਨਾ ਕਿ ਕਿਸੇ ਦਾ ਨੁਕਸਾਨ ਕਰੋ, ਕਿਉਂਕਿ ਰੁਤਬੇ ਸਦੀਵੀ ਨਹੀਂ ਹੁੰਦੇ। ਤਾਕਤ ਮਿਲ ਗਈ ਹੈ, ਕਿਸੇ ਦਾ ਦਿਲ ਨਾ ਦੁਖਾਓ, ਕੋਮਲ ਪੱਤੀਆਂ ਨੂੰ ਨਾ ਤੋੜੋ, ਇਹਦਾ ਹਿਸਾਬ ਹੁੰਦਾ ਇੱਕ ਦਿਨ। ਸਾਫ਼ ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ, ਸਭਨਾ ਮਨ ਮਾਣਕ ਠਾਹਣ ਮੂਲ ਮਚਾਂਗਵਾ, ਜੇ ਤੋ ਪ੍ਰਿਆ ਦੀ ਸਿੱਕ ਹਿਆਊ ਨਾ ਠਾਹੇ ਕਹੀਦਾ। ਗੁਰਦੇਵ ਕਹਿੰਦੇ ਜੇ ਰੱਬ ਨੂੰ ਮਿਲਣਾ ਹੈ ਨਾ, ਸਾਰਿਆਂ ਦੇ ਮਨ ਮੋਤੀ ਨੇ, ਨਾ ਤੋੜ। ਸਾਰਿਆਂ ਦੇ ਦਿਲਾਂ ਅੰਦਰ ਵਾਹਿਗੁਰੂ ਰੂਪੀ ਮੋਤੀ ਵਸਦਾ ਹੈ। ਕਿਸੇ ਦਾ ਦਿਲ ਨਾ ਤੋੜ, ਕਿਸੇ ਦਾ ਦਿਲ ਨਾ ਦੁਖਾ, ਕਿਸੇ ਨੂੰ ਨੀਵਾਂ ਨਾ ਦਿਖਾ। ਜਦੋਂ ਦਿਲ ਤੋੜ ਦਿੰਨਾ, ਕਹਿੰਦੇ ਰੱਬ ਦੂਰ ਹੋ ਜਾਂਦਾ ਹੈ। ਇਹ ਫਕੀਰਾਂ ਦੀ ਦੁਨੀਆ ਹੈ। ਏਡੇ ਕੋਮਲ ਹੁੰਦੇ ਨੇ, ਫੁੱਲਾਂ ਦੇ ਟੁੱਟਣ ਦਾ ਵੀ ਉਹਨਾਂ ਨੂੰ ਗਮ ਹੁੰਦਾ ਹੈ, ਅਸਰ ਹੁੰਦਾ ਹੈ ਉਹਨਾਂ ਤੇ। ਇੱਕ ਫਿੱਕਾ ਨਾ ਗਾਲਾਏ ਸਭਨਾ ਮੈਂ ਸੱਚਾ ਧਣੀ। ਮਹਾਰਾਜ ਤੇ ਆਂਦੇ ਫਿੱਕਾ ਨਾ ਬੋਲ, ਕਿਸੇ ਦੀ ਤੋਹੀਨ ਨਾ ਕਰ ਜੇ ਤੇਰੇ ਕੋਲ ਰੁਤਬਾ ਹੈ। ਪਤਾ ਨਹੀਂ ਹੁੰਦਾ ਕੱਲ ਨੂੰ ਤੇਰੀ ਕੰਡੀਸ਼ਨ ਉਹਦੇ ਵਾਲੀ ਹੋ ਜਾਵੇ, ਭਾਂਡਾ ਖਾਲੀ ਹੋ ਜਾਵੇ ਤੇ ਉਹ ਖਾਲੀ ਭਾਂਡਾ ਕੱਲ ਨੂੰ ਭਰ ਜਾਵੇ, ਤਖਤ ਤੇ ਬਹਿ ਜਾਵੇ। ਤੋ ਸਾਰਿਆਂ ਦੇ ਅੰਦਰ ਵਾਹਿਗੁਰੂ ਵਸਦਾ ਹੈ, ਸਾਰਿਆਂ ਦੀ ਕਦਰ ਕਰੋ, ਸਾਰਿਆਂ ਨਾਲ ਪ੍ਰੇਮ ਕਰੋ। ਖੈਰ, ਬਹੁਤ ਕੋਮਲ ਚਿੱਤ ਹਿਰਦਾ ਸੀ ਗੁਰੂ ਹਰਿਰਾਏ ਸਾਹਿਬ ਸੱਚੇ ਪਾਤਸ਼ਾਹ ਜੀ ਦਾ।